ਇਹ ਕੀ ਟ੍ਰਾਂਸਫਰ ਹੋਈ ਹੋਈ ਹੈ? 7 ਤੋਂ ਬਾਅਦ ਤਾਂ ਅੱਗੇ ਹੋਈ ਨਹੀਂ, ਅਪਡੇਟ ਹੀ ਨਹੀਂ ਹੈਗੀ। 8 7 ਕਿਤੇ 9।
ਅਪਡੇਟ ਹੈ, ਬਟ ਸਟੈਂਪਿੰਗ ਨਹੀਂ ਹੋਈ, ਰਸੀਦਾਂ ਜ਼ਰੂਰ।
ਆਉਣਗੀਆਂ। ਲਾਇਸੈਂਸ ਵੀ ਦਿਓ ਫਿਰ ਉਹਦਾ।
ਇੱਥੇ ਆ ਵੀ ਲਾਇਸੈਂਸ ਦੇ ਆ ਡਰਾਈਵਰ ਬਾਬੂ।
ਮਾਰਕੀ ਦੇ ਮਾਨ ਸਿੰਘ ਗਲੀ ਨੰਬਰ ਕਿੰਨਾ? 6। ਇਹਦੀ ਮਾਰਕੀ
ਡਰਾਈਵਰ ਸਾਹਿਬ,
ਬੁਲਾ
ਬਾਈ ਜੀ, ਭਾਈ ਮੋਬਾਈਲ ਉਹਨਾਂ ਕੋਲ। ਬਾਈ ਜੀ, ਕਿੱਥੇ ਲੈ ਕੇ ਜਾ ਰਹੇ ਜਿਪਸੀ?
ਪਤਾ ਨਹੀਂ ਕਿੱਥੇ ਲੈ ਚੱਲੇ।
ਥਾਣੇ। ਕਿੰਨਾ ਦੀ ਹੈ, ਕਿੰਨਾ ਦੀ ਹੈ?
ਚਲੋ ਚਲੋ, ਮੈਂ ਕੀ ਪਰੇਸ਼ਾਨੀ ਆ? ਰੁਕ ਜਾ ਇੱਕ ਮਿੰਟ, ਰੁਕ। ਕੀ ਪਰੇਸ਼ਾਨੀ ਮੈਨੂੰ ਦੱਸ ਦਿਓ। ਮੇਰੇ ਨਾਲ ਜਿਪਸੀ ਆ, ਮੇਰੀ ਜਿਪਸੀ ਹੈਗੀ ਆ। ਕੀ ਪਰੇਸ਼ਾਨੀ ਭੈਣ?
ਜਿਪਸੀ ਵਾਲੇ ਕੋਲ ਕਾਗਜ਼ ਹੀ ਹੈ ਨਹੀਂ ਤੁਹਾਡੀ ਵਾਲੇ ਕੋਲ।
ਉਹਦੇ ਕੋਲ ਲਾਇਸੈਂਸ ਹੈਗਾ, ਮੇਰੇ ਕੋਲ ਕਾਗਜ਼ ਹੈਗੇ।
ਲਿਆਓ ਦਿਖਾਓ, ਲਿਆਓ, ਲਿਆਓ ਕਾਗਜ਼।
ਦੇ ਬੇਟਾ ਲਾਇਸੈਂਸ। ਮੇਰੀ ਗੱਡੀ 'ਚ ਪਈ ਆ ਆਰਸੀ, ਆਰਸੀ ਦੇ ਦਿਓ। ਸੋ ਸਾਨੂੰ ਕਾਈਂਡਲੀ ਪਰੇਸ਼ਾਨ ਨਾ ਕਰੋ, ਸਾਨੂੰ ਆਪਣਾ ਕੰਮ ਕਰਨ ਦਿਓ। ਅਸੀਂ ਪੀਸਫੁਲ VOTING ਦੇ ਹਾਮੀ ਹਾਂ।
ਕਾਗਜ਼ ਚੈੱਕ ਕਰ ਲਓ।
ਪੁਲਿਸ ਦਾ ਤਾਂ ਕੰਮ ਹੈਗਾ ਸਮਾਂ ਪੀਸਫੁਲ ਤਰੀਕੇ ਦਾ। ਮੈਂ ਕੋਈ ਚੋਰ ਉਚੱਕਾ ਡਾਕੂ ਤੇ ਨਹੀਂ ਹੈਗਾ ਬਿਨਾਂ ਕਾਗਜ਼ਾਂ ਤੋਂ ਗੱਡੀ ਰੱਖੂੰਗਾ।
ਕਾਗਜ਼ ਚੈੱਕ ਕਰਾ ਲਓ। ਫਾਲਤੂ ਫਾਲਤੂ ਬੋਲਦੇ ਚੰਗੇ ਨਹੀਂ ਲੱਗਦੇ ਤੁਸੀਂ।
ਮੈਂ ਕਦੇ ਵੀ ਨਹੀਂ ਭੈਣ ਬੋਲਿਆ ਫਾਲਤੂ।
ਮੈਂ ਵੀ ਨਹੀਂ ਬੋਲ ਰਹੀ, ਤੁਸੀਂ ਮੈਨੂੰ ਸਿਰਫ ਕਾਗਜ਼ ਦਿਖਾਓ ਬਸ। ਆਪਾਂ ਫਾਲਤੂ ਗੱਲ।
ਦੇ ਆਪਣਾ ਲਾਇਸੈਂਸ ਦੇ, ਆਰਸੀ ਦੇ ਦੇ ਗੱਡੀ ਦੀ।
ਸਰ, ਅੱਜ ਤੁਹਾਡੀਆਂ ਗੱਡੀਆਂ ਦੇ ਕਾਗਜ਼ ਚੈੱਕ ਕੀਤੇ ਗਏ ਨੇ।
ਸੋ ਬੈਂਸ ਬਿਨਾਂ ਕਾਗਜ਼ਾਂ ਤੋਂ, ਬਿਨਾਂ ਕਿਸੇ DOCUMENT ਤੋਂ ਕੋਈ ਗੱਡੀ ਨਹੀਂ ਰੱਖ ਸਕਦਾ। ਇਹ ਸਿਰਫ ਤੇ ਸਿਰਫ ਪੁਲਿਸ ਨੂੰ ਹੱਥ ਟੋਕਾ ਬਣਾ ਕੇ ਸਮੇਂ ਦੀ ਹਕੂਮਤ ਫਰਸਟ੍ਰੇਸ਼ਨ ਦੇ ਵਿੱਚੋਂ, ਹਤਾਸ਼ਪੁਣੇ ਦੇ ਵਿੱਚੋਂ ਇਹ ਕੋਝੀਆਂ ਹਰਕਤਾਂ ਤੇ ਆਏ ਹੋਏ ਆ। ਸਿਰਫ ਜਿਹੜਾ ਲੋਕਾਂ ਦਾ ਰਾਜਾ ਵੜਿੰਗ ਨੂੰ ਪਿਆਰ ਲੱਖਾਂ ਦੀ ਗਿਣਤੀ ਦੇ ਵਿੱਚ ਜਾ ਰਿਹਾ, ਉਹਨੂੰ ਦੇਖ ਕੇ ਹਤਾਸ਼ ਆ, ਨਥਿੰਗ ਐਲਸ। ਸਾਡੇ ਕੋਲੇ ਸਾਰੀਆਂ ਗੱਡੀਆਂ ਦੇ ਕਾਗਜ਼ਾਤ ਆ ਐਂਡ ਮੇਰੇ ਨਾਲ ਕੋਈ ਇੱਕ ਬੰਦਾ ਵੀ ਆਊਟਸਾਈਡਰ ਨਹੀਂ, ਸਾਰੇ ਵੋਟਰ ਹੈਗੇ।
ਕੀ ਲੱਗਦਾ ਜੀ, ਜਿਸ ਤਰੀਕੇ ਦੇ ਨਾਲ ਕਾਗਜ਼ਾਂ ਦੀ ਡਿਮਾਂਡ ਕੀਤੀ ਗਈ ਗੱਡੀਆਂ ਦੀ, ਉਹਨਾਂ ਨੇ ਕਿਹਾ ਦਸਤਾ
ਤੋ ਕਾਗਜ਼ ਤੁਹਾਡੇ ਸਾਹਮਣੇ ਦਿਖਾ ਦਿੱਤੇ।
ਇਹ ਸਿਰਫ ਅਟੈਂਸ਼ਨ ਡਾਈਵਰਟ ਕਰਨ ਲਈ, ਸਾਡਾ ਸਮਾਂ ਵੇਸਟ ਕਰਨ ਵਾਸਤੇ ਸੱਤਾਧਾਰੀ ਲੋਕਾਂ ਦੀ ਹੱਥ ਠੋਕਾ ਬਣੀ ਪੁਲਿਸ ਇਹ ਕਰਤੂਤਾਂ ਕਰ ਰਹੀ ਆ। ਸੋ ਮੈਂ ਇਲੈਕਸ਼ਨ ਕਮਿਸ਼ਨ ਨੂੰ ਤੁਹਾਡੇ ਜਰੀਏ ਰਿਕੁਐਸਟ ਕਰੂੰਗਾ, ਕਾਈਂਡਲੀ ਪੀਸਫੁਲ ਤਰੀਕੇ ਦੇ ਨਾਲ ਲੋਕ ਰਾਜਾ ਵੜਿੰਗ ਨੂੰ ਵੱਡੀ ਗਿਣਤੀ 'ਚ ਵੋਟ ਕਾਸਟ ਕਰ ਰਹੇ ਆ, ਇਨਸ਼ੋਰ ਕਰੋ ਕਿ ਪੁਲਿਸ ਜਿਹੜੀ ਹੱਥ ਠੋਕਾ ਬਣੀ ਉਹ ਬਣੇ ਨਾ।
ਸਰ, ਕਾਫੀ ਵੱਡੇ ਬਲ ਦੇ ਵਿੱਚ ਜਿਹੜਾ ਪੁਲਿਸ ਨੇ ਤੁਹਾਨੂੰ ਰੋਕਿਆ ਸਰ।
ਕਿਹਾ ਜਾ ਰਿਹਾ ਕਿ ਜਿੱਥੇ ਸਿਮਰਜੀਤ ਬੈਂਸ ਜਾਂਦੇ ਨੇ, ਉੱਥੇ ਪੋਲਿੰਗ ਬੂਥ ਤੇ ਜ਼ਿਆਦਾਤਰ ਪੁਲਿਸ ਲੱਗ ਜਾਂਦੀ ਹੈ ਕਿ ਕਿਤੇ ਕੋਈ ਗੜਬੜੀ ਨਾ ਹੋਵੇ।
ਨਹੀਂ, ਗੜਬੜੀ ਅਸੀਂ ਕਦੇ ਕਰਾਈ ਨਹੀਂ। ਅਸੀਂ ਤਾਂ ਗੜਬੜੀ ਕਰਨ ਵਾਲਿਆਂ ਦੇ ਸਖਤ ਬਰਖਲਾਫ ਹੈਗੇ ਆ। ਅਸੀਂ ਤਾਂ ਲੋਕਾਂ ਨੂੰ ਕਵਾਂਗੇ ਪੀਸਫੁਲ ਤਰੀਕੇ ਦੇ ਨਾਲ ਡੈਮੋਕ੍ਰੈਟਿਕ ਤੰਤਰ ਦੇ ਅੰਦਰ ਵੋਟ ਦਾ ਅਧਿਕਾਰ, ਆਪਣੀ ਮਰਜ਼ੀ ਨਾਲ ਜਿਹਨੂੰ ਵੋਟ ਪਾਉਣੀ ਆ, ਪਰ ਸੱਤਾਧਾਰੀ ਤੇ ਵੱਡੀਆਂ ਪਾਰਟੀਆਂ ਨੂੰ ਇਸ ਗੱਲ ਦਾ ਵੀ ਰਾਜਾ ਵੜਿੰਗ ਨੂੰ ਵੋਟ ਬਹੁਤ ਵੱਡੀ ਪੱਧਰ ਤੇ ਪੈ ਰਹੀ, ਇਸ ਲਈ ਉਹ ਡਿਸਟਰਬ ਕਰਨ ਦਾ ਯਤਨ ਕਰ ਰਹੇ।
ਤੁਸੀਂ ਅੰਦਰ ਗਏ ਸੀ ਬੂਥ ਤੇ, ਦੇਖ ਕੇ ਆਏ ਹੋ ਤੁਸੀਂ ਸਾਰਾ ਕੁਝ?
ਮੈਂ ਆਪਣੀ ਵੋਟ ਪਾ ਕੇ ਆਇਆ, ਬਿਲਕੁਲ ਸਹੀ ਆ ਜੀ ਕੰਮ।
ਜੀ। ਸਰ, ਵੱਡੀ ਗਿਣਤੀ ਵਿੱਚ ਪੁਲਿਸ ਆਈ ਹੈ ਬਾਹਰ ਗੱਡੀ ਚੈੱਕ ਕਰਨ ਵਾਸਤੇ।
ਤੇ ਗੱਡੀ ਮੈਂ ਕਿਹਾ ਇੱਕ ਵਾਰੀ ਛੱਡ, ਪੁਲਿਸ 100 ਵਾਰੀ ਚੈੱਕ ਕਰ ਲਵੇ। ਮੇਰੇ ਕੋਲੇ ਕੋਈ ਆਊਟਸਾਈਡਰ ਨਹੀਂ, ਮੇਰੀ ਗੱਡੀ ਦੇ ਵਿੱਚ ਕੋਈ ਗੈਰ ਕਾਨੂੰਨਨ ਸਮਾਨ ਨਹੀਂਗਾ। ਸੋ ਇਹ ਤਾਂ ਸਿਰਫ ਸਾਡਾ ਟਾਈਮ ਵੇਸਟ ਕਰ ਰਹੇ ਆ।
ਠੀਕ ਹੈ।
ਸਾਹਿਬ, ਅੱਜ ਤੁਹਾਡੀਆਂ ਗੱਡੀਆਂ ਦੇ ਕਾਗਜ਼।
ਚਲੋ ਚਲੋ, ਮੈਂ ਚਲੋ, ਕੀ ਪਰੇਸ਼ਾਨੀ ਆ? ਰੁਕ ਜਾ ਇੱਕ ਮਿੰਟ, ਰੁਕ। ਕੀ ਪਰੇਸ਼ਾਨੀ ਮੈਨੂੰ ਦੱਸ ਦਿਓ। ਮੇਰੇ ਨਾਲ ਜਿਪਸੀ ਆ, ਮੇਰੀ ਜਿਪਸੀ ਹੈਗੀ ਆ। ਕੀ ਪਰੇਸ਼ਾਨੀ ਭੈਣ? ਉਹਦੇ ਕੋਲ ਲਾਇਸੈਂਸ ਹੈਗਾ, ਮੇਰੇ ਕੋਲ ਕਾਗਜ਼ ਹੈਗੇ ਆ। ਦੇ ਬੇਟਾ ਲਾਇਸੈਂਸ। ਮੇਰੀ ਗੱਡੀ 'ਚ ਪਈ ਆ ਆਰਸੀ, ਆਰਸੀ ਦੇ ਦਿਓ। ਸੋ ਸਾਨੂੰ ਕਾਈਂਡਲੀ ਪਰੇਸ਼ਾਨ ਨਾ ਕਰੋ, ਸਾਨੂੰ ਆਪਣਾ ਕੰਮ ਕਰਨ ਦਿਓ। ਅਸੀਂ ਪੀਸਫੁਲ VOTING ਦੇ ਹਾਮੀ ਹਾਂ। ਪੁਲਿਸ ਦਾ ਤਾਂ ਕੰਮ ਹੈਗਾ ਸਮਾਂ ਪੀਸਫੁਲ ਤਰੀਕੇ ਦਾ। ਮੈਂ ਕੋਈ ਚੋਰ ਉਚੱਕਾ ਡਾਕੂ ਤੇ ਨਹੀਂ ਹੈਗਾ ਬਿਨਾਂ ਕਾਗਜ਼ਾਂ ਤੋਂ ਗੱਡੀ।